ਟਰੈਕਟਰ ਦੀ ਡਿਮਾਂਡ ਸਿਰਫ ਤਿੰਨ ਲੱਖ ਰੁਪਈਆ ਹੈਗਾ। ਜੇ ਕਿਸੇ ਨੇ ਟਰੈਕਟਰ ਲੈਣਾ ਹੋਇਆ ਮੈਨੂੰ ਮੈਸੇਜ। ਪੈਂਤੀ ਇੱਕੀ ਬਾਈ ਮਾਡਲ ਆ। ਕੰਡੀਸ਼ਨ ਤੁਸੀਂ ਦੇਖ ਲਓ ਟਰੈਕਟਰ ਦੀ ਬਾਈ, ਟਰੈਕਟਰ ਬਹੁਤ ਸਾਫ਼ ਪਿਆ ਹੈਗਾ। ਮਤਲਬ ਅੱਠ ਦਸ ਘੰਟਿਆਂ 'ਚ ਕੀ ਹੋ ਜਾਣਾ, ਕੁਝ ਵੀ ਨਹੀਂ ਹਨਾ। ਤੇ ਇਹ ਟਰੈਕਟਰ ਪਿੱਛੇ ਤੁਸੀਂ ਹਿੱਸਾ ਦੇਖ ਸਕਦੇ ਹੋ ਜਿਹੜਾ ਐਸ਼ ਟਰੈਕਟਰ ਵਾਲਾ, ਐਸ਼ ਟਰੈਕਟਰ ਵਾਲੇ ਵੀਰ ਦੇਖ ਲੈਣਗੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਸੋ ਅੱਜ ਮਿੱਤਰੋ ਆਪਾਂ ਪਹੁੰਚੇ ਹਾਂ ਮਾਇਆਪੁਰੀ। ਮਾਇਆਪੁਰੀ ਦਾ ਕਾਫੀ ਨਾਂ ਸੁਣਿਆ ਕਬਾੜ ਦਾ ਬਾਈ। ਟਰੈਕਟਰ ਵੀ ਦਿਖਾਉਣਾ ਤੁਹਾਨੂੰ, ਮੈਸੀ ਖੜਾ ਆਰ ਐਨ ਡੀ ਡਿਪਾਰਟਮੈਂਟ ਵਾਲਾ, ਸਿਰਫ ਅੱਠ ਨੌਂ ਘੰਟੇ ਚੱਲਿਆ, ਦਸ ਪੈਂਤੀ ਇੱਕੀ ਬਾਈ ਮਾਡਲ ਆ। ਕੰਡੀਸ਼ਨ ਤੁਸੀਂ ਦੇਖ ਲਓ ਟਰੈਕਟਰ ਦੀ ਬਾਈ, ਟਰੈਕਟਰ ਬਹੁਤ ਸਾਫ਼ ਪਿਆ ਹੈਗਾ। ਮਤਲਬ ਅੱਠ ਦਸ ਘੰਟਿਆਂ 'ਚ ਕੀ ਹੋ ਜਾਣਾ, ਕੁਝ ਵੀ ਨਹੀਂ ਹਨਾ। ਤੇ ਇਹ ਟਰੈਕਟਰ ਪਿੱਛੇ ਤੁਸੀਂ ਹਿੱਸਾ ਦੇਖ ਸਕਦੇ ਹੋ ਜਿਹੜਾ ਐਸ਼ ਟਰੈਕਟਰ ਵਾਲਾ, ਐਸ਼ ਟਰੈਕਟਰ ਵਾਲੇ ਵੀਰ ਦੇਖ ਲੈਣਗੇ, ਆਖਣਗੇ ਹਾਂ ਵਾਕਿਆ ਐਸ਼ ਟਰੈਕਟਰ ਵਾਲਾ ਹੈਗਾ। ਤੇ ਡਿਮਾਂਡ ਮੈਂ ਤੁਹਾਨੂੰ ਦੱਸ ਦੇਵਾਂ, ਟਰੈਕਟਰ ਦੀ ਡਿਮਾਂਡ ਹੈਗੀ ਆ, ਆਰ ਐਨ ਡੀ ਲਿਖਿਆ ਦਿਖਾ ਬਾਈ, ਤੇ ਆਰ ਡੀ ਆ ਜੀ ਆ ਲਿਖਿਆ ਹੋਇਆ ਹਨਾ। ਤੇ ਟਰੈਕਟਰ ਦੀ ਡਿਮਾਂਡ ਸਿਰਫ ਤਿੰਨ ਲੱਖ ਰੁਪਈਆ ਹੈਗਾ। ਜੇ ਕਿਸੇ ਨੇ ਟਰੈਕਟਰ ਲੈਣਾ ਹੋਇਆ ਮੈਨੂੰ ਮੈਸੇਜ ਕਰ ਦਿਓ, ਮੈਂ ਨੰਬਰ ਦੇ ਦੂੰ ਵੀਰਾਂ ਦਾ, ਤੇ ਤੁਸੀਂ ਕਾਲ ਕਰ ਲਿਓ ਜਾਂ ਇੱਥੇ ਆ ਕੇ ਤੁਸੀਂ ਲੈ ਸਕਦੇ ਹੋ। ਤੇ ਬਾਕੀ ਇਹਦੀ ਕਾਪੀ ਨੇ ਉਹਦੇ ਬਿੱਲ ਤੇ ਹੁੰਦਾਗਾ। ਬਾਕੀ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਉਹਦਾ ਜਿਹੜਾ ਟਾਇਰ ਆਗੇ ਬਾਰਾਂ ਚਾਰ ਅਠਾਈ ਵਾਲਾ ਸਾਈਜ਼ ਆ ਟਾਇਰਾਂ ਦਾ। ਤੇ ਖੇਤੀਬਾੜੀ ਵਾਸਤੇ ਜਿਵੇਂ ਆਪਾਂ ਕਹਿ ਲਈਏ ਵਧੀਆ ਟਰੈਕਟਰ ਆ। ਤੇ ਬਾਕੀ ਆ ਤਾਂ ਤੁਸੀਂ ਚੈੱਕ ਕਰਕੇ ਹਨਾ ਸਾਰਾ ਪ੍ਰੋਪਰ ਲਿਆ ਸਕਦੇ ਹੋ। ਬਾਕੀ ਇੱਥੇ ਹਿੱਸੇ ਵਗੈਰਾ ਤੁਹਾਨੂੰ ਪਤਾ ਕਬਾੜ ਦੇ ਵਿੱਚ ਆ ਪਈ ਆ, ਮਿਲ ਜਾਂਦੇ ਆ। ਤੇ ਟਰੈਕਟਰਾਂ ਦਾ ਜਿਵੇਂ ਸਪੇਅਰ ਪਾਰਟ ਆ, ਜਿਵੇਂ ਆਪਣੇ ਪਟਿਆਲੇ ਮਿਲਦਾ, ਜਿਵੇਂ ਇੱਥੇ ਵੀ ਬਹੁਤ ਮਿਲ ਜਾਂਦਾ ਗਾ। ਤੇ ਮੈਨੂੰ ਲੱਗਦਾ ਇੱਥੇ ਜਿਹੜੀ ਤੁਸੀਂ ਆ ਜਾਓਗੇ ਮਾਇਆਪੁਰੀ, ਇਹੋ ਜਿਹਾ ਕੋਈ ਸਮਾਨ ਨਹੀਂ ਹੋਊਗਾ ਜੋ ਕਿਤੋਂ ਨਹੀਂ ਮਿਲਦਾ, ਤੇ ਇੱਥੋਂ ਮਿਲ ਜੂਗਾ ਤੁਹਾਨੂੰ ਹਨਾ। ਤੇ ਬਾਕੀ ਇੱਧਰ ਐਚ ਐਮ ਟੀ ਪੈਂਤੀ ਬਾਈ ਦੀ ਆ ਸ਼ੋਅ ਪਈ ਆ, ਮਹਿੰਦਰਾ ਦੀ ਸ਼ੋਅ ਪਈ ਆ। ਇੱਧਰ ਪਿਆ ਇੰਡੋ ਇੰਡੀਗੋ, ਮਤਲਬ ਏਅਰ ਫੋਰਸ ਵਾਲਾ ਟਰੈ- ਟਰੈਕਟਰ ਖੋਲਿਆ ਲੱਗਦਾ ਬਾਈ ਇਹਨਾਂ ਨੇ। ਤੇ ਇਹ ਪਿਆਗਾ ਹੋਰ ਜਿਵੇਂ ਟਰੈਕਟਰਾਂ ਦਾ ਸਪੇਅਰ ਪਾਰਟ ਹੋ ਗਿਆ, ਇਦਾਂ ਲਿਆ ਸਕਦੇ ਹੋ। ਆਹ ਰਿਮ ਪਏ ਆ, ਆਹ ਟਾਇਰ ਪਏ ਆ, ਜਿਵੇਂ ਇਹ ਤਾਂ ਵੈਸੇ ਪਾਟੇ ਹੋਣੇ ਆ, ਛਤਰੀ ਵਗੈਰਾ ਤੇ ਇਦਾਂ ਦੀਆਂ ਹਾਂਡੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ। ਕਿਹੜੇ ਟਰੈਕਟਰ ਨੇ ਵੀਰੇ?
ਇਹ ਸਵਰਾਜ ਦੀ ਹਾਂਡੀ ਆ।
ਸਵਰਾਜ ਦੀਆਂ ਅੱਠ ਸੌ ਪਚਵੰਜਾ ਦੀਆਂ। ਠੀਕ ਆ ਬਾਈ, ਰੇਟ ਮੌਕੇ ਤੇ ਆ ਹਨਾ, ਬਾਈ ਹਰੇ ਕਹਿੰਦੇ ਵੀ ਰੇਟ ਹੁੰਦਾਗਾ। ਤੇ ਬਾਕੀ ਆ ਤੁਸੀਂ ਗੇਅਰ ਸਕਦੇ ਦੇਖ ਸਕਦੇ ਹੋ। ਇਹ ਕਿਹੜੇ ਟਰੈਕਟਰ ਦਾ ਵੀਰੇ?
ਇਹ ਬੱਤੀ ਤੀਹ ਦਾ।
ਬੱਤੀ ਤੀਹ ਦਾ ਹਾਲੈਂਡ ਏਅਰ ਫੋਰਸ ਵਾਲਾ।
ਏਅਰਫੋਰਸ ਦਾ ਟਰੈਕਟਰ ਖੋਲਿਆ ਸੀ। ਹਾਂਜੀ, ਹਾਲੈਂਡ। ਹਾਂਜੀ ਹਾਂਜੀ।
ਠੀਕ ਆ। ਤੇ ਆ ਵੀ ਇਹਦੇ ਆ ਆਹ ਟਿਊਬਾਂ ਦੇਖ ਸਕਦੇ ਹੋ ਤੁਸੀਂ ਇਹਦੇ ਜੇ ਤੇ ਡਾਇਰੈਕਸ਼ਨਾਂ ਵਗੈਰਾ।
ਇਹ ਬੱਤੀ ਤੀਹ ਦੀ ਸਾਈਡ ਹੈ।
ਤੇ ਆਹ ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਤੁਸੀਂ ਕਿੰਨੀ ਘਸਾਈ ਹੋਈ ਵੀ ਹੈ। ਤੇ ਇਦਾਂ ਦੇ ਜਿਹੜੇ ਤੁਹਾਨੂੰ ਸਮਾਨ ਮਿਲ ਜੂਗਾ। ਇੰਜਨ ਕਿਹੜੇ ਟਰੈਕਟਰ ਦਾ ਵੀਰੇ?
ਇਹ ਵੀ ਬੱਤੀ ਤੀਹ ਦਾ ਐਸ ਥ੍ਰੀ ਸਿੰਪਸਨ ਦਾ ਹੀ ਹੁੰਦਾ ਹੈ।
ਇਸੇ ਦਾ ਹੀ ਸੈਮਸੰਗ ਵਾਲਾ ਹੀ, ਐਮਐਸਸੀ ਵਾਲਾ ਇੰਜਨ ਹੀ ਆਇਆ ਹਨਾ।
ਸਿੰਪਸਨ ਦਾ ਹੈ। ਹਾਂਜੀ ਹਾਂਜੀ।
ਬਿਲਕੁਲ ਬਾਈ। ਤੇ ਅੱਗੇ ਤੁਹਾਨੂੰ ਇੱਧਰ ਦਿਖਾ ਦਈਏ, ਆਹ ਪਈਆਂ ਸਵਰਾਜ ਦੀਆਂ ਹਾਂਡੀਆਂ ਵਗੈਰਾ। ਜੇ ਕਈ ਵਾਰੀ ਹਾਂਡੀ ਟੁੱਟ ਜਾਂਦੀ ਆ ਤਾਂ ਇੱਥੇ ਵੀ ਆਪਦਾ ਰੇਟ ਪਤਾ ਕਰ ਲਿਓ। ਤੇ ਬਾਕੀ ਆਹ ਰਿਮ ਪਏ ਹੈਗੇ ਟਰੈਕਟਰ ਦੇ। ਕਿਹੜੇ ਟਰੈਕਟਰਾਂ ਦੇ? ਸਵਰਾਜ ਦੇ ਬਾਈ?
ਸਭ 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 ਦੇ ਨੇ, ਸਵਰਾਜ ਦੇ ਵੀ ਨੇ, ਮੈਸੀ, ਫਾਰਮ ਟਰੈਕ, ਇੰਡੋ ਫਾਰਮ ਸੋਲਾਂ, ਚੌਦਾਂ, ਤੇਰਾਂ, ਬਾਰਾਂ ਸਭ ਮਿਲ ਜਾਏਗਾ।
ਸਭ ਦੇ ਆ? ਸਾਈਜ਼ ਸੋਲਾਂ ਵਾਲੀ? ਠੀਕ ਆ। ਬਾਕੀ ਬਾਈ ਇਹਨਾਂ ਕੋਲ ਇੱਧਰ ਕਾਫੀ ਜਿਵੇਂ ਮੜਗਾੜ ਵਾਲੇ ਸਟਾਕ ਇੱਧਰ ਮਿਲ ਜਾਣਾਗਾ। ਤੇ ਹੋਰ ਜਿਵੇਂ ਇੱਧਰ ਵੀ ਦਿਖਾ ਦਈਏ ਮਾੜਾ ਜਿਹਾ ਟਰੈਕਟਰ, ਤੁਸੀਂ ਦੇਖ ਲਓ ਪਿੱਛੋਂ। ਤੇ ਲਿੰਕਾਂ ਤਾਂ ਮੈਨੂੰ ਲੱਗਦਾ ਹੈਗੀਆਂ ਬਾਈ ਕਿ ਹੈ ਨਹੀਂ?
ਲਿੰਕਾ ਦਾ ਸੈੱਟ ਹੈ।
ਹੈਗਾ, ਮਤਲਬ ਯੂਜ਼ ਹੋਇਆ ਹੀ ਨਹੀਂਗਾ।
ਨਹੀਂ ਨਹੀਂ।
ਆ ਦੇਖ ਲਓ ਬਾਈ ਹਨਾ। ਤੇ ਇਦਾਂ ਕਰਕੇ ਅਸੀਂ ਨਾ, ਤੇ ਬਾਕੀ ਤੁਸੀਂ ਦੇਖ ਲਿਓ, ਜੇ ਕਿਸੇ ਨੇ ਇੱਧਰ ਘੁੰਮ ਆਇਆ ਦਿੱਲੀ ਤਾਂ ਇੱਕ ਵਾਰ ਜ਼ਰੂਰ ਮਾਇਆਪੁਰੀ ਦੇਖ ਜਾਓ। ਤੇ ਆਹ ਦੇਖ ਸਕਦੇ ਹੋ ਨਾ। ਦੇਖੋ ਬਈ ਜਨਰੇਟਰ ਹੀ ਜਨਰੇਟਰ, ਡੀਜੀ ਡੀਜੀ ਪਿਆ ਕੋਠਿਆਂ ਤੇ, ਮੈਨੂੰ ਲੱਗਦਾ ਕੋਠੇ ਤੇ ਵੱਧ ਭਾਰ ਹੋਊਗਾ ਇਹਨਾਂ। ਆਹ ਪਏ ਖੋਲੇ ਵੀ ਕਿਰਲੋਸਕਰ ਮਹਿੰਦਰਾ।
ਲੈ ਵੀ ਮਿੱਤਰੋ, ਮਾਇਆਪੁਰੀ ਦੇ ਵਿੱਚ ਸੱਠ ਪਚਵੰਜਾ ਫਾਰਮ ਟਰੱਕ ਜਮਾਂ ਹੀ ਨਹੀਂ ਚੱਲਿਆਗਾ ਤੇ ਜਮਾਂ ਐਂ ਟਾਇਰਾਂ ਟਾਇਰ ਨਵੇਂ ਨਕੋਰ ਪਏ ਆ, ਬਿਲਕੁਲ ਨਵਾਂ ਟਰੈਕਟਰ ਪਿਆ ਬਈ ਇੱਥੇ ਦੇਖ ਸਕਦੇ ਫਾਰਮ ਟਰੱਕ ਸੱਠ ਪਚਵੰਜਾ ਸੀ ਆਰ ਡੀ ਕਬਾੜ ਦੇ ਵਿੱਚ ਫਿਰਦੇ ਆ ਮਾਇਆਪੁਰੀ।